ਕੀ ਨਾਮ ਕੀ ਤੁਹਾਡਾ ਜੀ?
ਪਿਆਰੋ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਟੇਸ਼ਨ ਬਸਤੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜੋ ਬੱਚੀ ਨੇ ਇੱਕ ਜਨਮ ਲਿਆ ਹੈਗਾ ਤੇ ਤੁਸੀਂ ਆਏ ਹੋ?
ਅਸੀਂ ਆਏ ਹਾਂ ਦੇਖਣ ਵੀ ਦੇਖੋ ਵੀ ਕੀ ਸਤਯੁਗ ਆ ਕਿ ਕਲਯੁਗ ਆ, ਵੀ ਕੀ ਬਣ ਕੇ ਆਇਆ ਦੇਵਤਾ ਕਿ ਕੀ ਆ, ਵੀ ਆਏ ਤੇ ਮੈਂ ਵੀ ਲੋਕ ਸੁਣੀ ਤਾਂ ਅਸੀਂ ਦੇਖਣ ਆਏ
ਸਾਡੇ ਵਾਈਸ ਪ੍ਰਧਾਨ ਜੀ ਹੈ, ਉਹ ਸੇਵਾਦਾਰ ਸਾਡੇ ਰਾਈਟ, ਉਹ ਦੇਖੋ ਉਧਰ ਮੂੰਹ ਚੱਲ ਪਿਆ, ਉਹ ਉਧਰ ਪਰਲੇ ਪਾਸੇ ਉਹ ਵੀ ਨਾਲ ਚੱਲ ਪਿਆ।
ਤੇ ਨਤਮਸਤਕ ਹੋਣ ਵਾਲੀ ਤੁਹਾਨੂੰ ਲੱਗਦੀ ਹੈ ਕਿ ਲੋਕ ਮੱਥਾ ਟੇਕ ਰਹੇ ਨੇ ਲੋਕ ਤੇ ਕਈ ਲੋਕ ਇੱਥੋਂ ਕਰਿਸ਼ਮਾ।
ਕਈ ਲੋਕ ਮੱਥਾ ਟੇਕ ਰਹੇ ਨੇ, ਅਸੀਂ ਮੱਥਾ ਟੇਕਣ ਹੀ ਆਏ ਆ ਵੀ ਦੇਖੋ ਵੀ ਪ੍ਰਮਾਤਮਾ ਸਤਬੁੱਧੀ ਦੇਵੇ ਹਰ ਇੱਕ ਨੂੰ। ਤੇ ਐਸਾ ਨਾ ਨਹੀਂ ਜੀ, ਨਹੀਂ
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੇਖਿਆ ਇਦਾਂ ਦਾ?
ਆ
ਨਹੀਂ ਦੇਖਿਆ, ਨਹੀਂ
ਪਹਿਲਾਂ ਕਦੇ?
ਦੇਖੋ ਜੀ, ਦੋਨੇ ਮੂੰਹ ਚੱਲ ਰਹੇ ਜੀ।
ਦੇਖਿਆ।
ਕੀ ਨਾਂ ਕੀ ਸਰ?
ਮੈਂ ਦੀਪਕ ਨਾਗਪਾਲ ਜੀ। ਉਧਰ ਦੁੱਧ ਪੀ ਰਿਹਾ, ਇੱਧਰ ਮੂੰਹ ਚੱਲ ਰਿਹਾ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਇਸ
ਮੈਨੂੰ ਪ੍ਰਧਾਨ ਜੀ ਨੇ ਆਖਿਆ ਸੀ, ਕਹਿੰਦੇ ਨਾਗਪਾਲ ਜੀ, ਕਹਿੰਦੇ ਆਪਣੇ ਦੋ ਦੋ ਮੂੰਹ ਹੋਣੇ ਤੇ ਦੋ ਕੰਨ ਚਾਰ ਅੱਖਾਂ ਵਾਲੇ ਗਊ ਪੈਦਾ, ਵੱਛੀ ਪੈਦਾ ਹੋਈ ਹੈ। ਦੇਖੋ ਜੀ, ਮੈਂ ਨਹੀਂ ਯਕੀਨ ਮੰਨਦਾ ਕਿਸੇ ਤੇ ਜਿੰਨਾ ਖੁਦ ਨਾ ਦੇਖਿਆ ਜਾਵੇ। ਮੈਂ ਆਇਆ, ਮੈਂ ਦੇਖਿਆ, ਮੈਂ ਤਾਂ ਉਹਦੇ ਕ੍ਰਿਸ਼ਨ ਭਗਵਾਨ ਨੇ ਸਾਡੀ ਮੰਡੀ ਦਾ ਮਿਹਰ ਕਰਤੀ ਜੀ। ਇਹ ਕ੍ਰਿਸ਼ਨ ਭਗਵਾਨ ਦੀ ਕਿਰਪਾ ਜੀ, ਕ੍ਰਿਸ਼ਨ ਭਗਵਾਨ ਦੀ ਉਮਰ ਵਧਾਵੇ, ਸਾਡੀ ਉਮਰ ਵੀ ਲਾ ਦੇ ਸਕਦੀ ਜੀ। ਆਪਾਂ ਤਾਂ ਐਂ ਕਹਿੰਦੇ ਜੀ, ਇਹ ਇੱਥੇ ਪੂਰੀ ਉਮਰ ਕੱਟ ਕੇ ਜਾਵੇ ਜੀ। ਮੈਂ ਕਹਿੰਦਾ ਮੇਰੇ ਤੁਹਾਨੂੰ ਮੈਂ ਕਾਲ ਕੀਤੀ, ਸਰ ਆਓ ਜੀ, ਮਾੜਾ ਜਿਹਾ ਦੇਖੋ ਜੀ ਆ ਕੇ, ਲੋਕਾਂ ਨੂੰ ਪਤਾ ਲੱਗੇ ਭਗਵਾਨ ਹੈਗਾ ਧਰਤੀ ਤੇ। ਕੋਈ ਨਹੀਂ ਹੈਗਾ ਭਗਵਾਨ, ਸਭ ਕੁਝ ਹੈਗਾ ਜੀ ਇੱਥੇ।
ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਕੁਛ।
ਨਾਮ ਸਭ ਕੁਝ ਹੈ। ਇਸੇ ਬੱਚੇ ਦਾ, ਵੱਛੀ ਦਾ, ਇਹਦੀ ਮਾਂ ਦਾ ਦੁੱਧ ਇਸੇ ਨੂੰ ਪਿਆਇਆ ਜਾਂਦਾ ਸ਼ੀਸ਼ੀ ਨਾਲ। ਹੁਣ ਸ਼ੀਸ਼ੀ ਨਾਲ ਦੇਖ ਲਓ ਜੀ, ਦੁੱਧ ਪਿਆ ਰਹੇ ਆ ਸਾਡੇ ਰਾਮਾ ਜੀ। ਦੇਖੋ ਜੀ, ਦੋਨੇ ਮੂੰਹ ਚੱਲਦੇ ਆ।
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ। ਮੈਂ ਸਹਾਰਾ ਕਲੱਬ ਤੋਂ ਸਹਾਰਾ ਗਊਸ਼ਾਲਾ ਭੁੱਚੋ ਮੰਡੀ ਦਾ ਪ੍ਰਧਾਨ ਹਾਂ ਜੀ। ਤੇ ਇਹ ਜਿਹੜੀ ਅਦਭੁਤ ਚੀਜ਼ ਸਾਡੀ ਗਊਸ਼ਾਲਾ ਦੇ ਵਿੱਚ ਪੈਦਾ ਹੋਈ ਹੈ, ਜੋ ਗਊ ਮਾਤਾ ਛੋਟੀ ਦੋ ਮੁੱਖ ਵਾਲੀ ਪੈਦਾ ਹੋਈ ਹੈ, ਇਹਨੂੰ ਦੇਖਣ ਵਾਸਤੇ ਲੋਕ ਰਾਮਪੁਰਾ, ਬਠਿੰਡਾ, ਇੱਧਰੋਂ ਭਗਤਾ, ਸਾਰੀ ਮੰਡੀ ਤਾਂ ਸਾਡੀ ਆ ਹੀ ਰਹੀ ਹੈ ਜੀ ਲਗਾਤਾਰ।
ਸਰ, ਕਿਵੇਂ ਆ ਰਹੇ ਨੇ, ਮੱਥਾ ਟੇਕ ਰਹੇ ਨੇ ਜਾਂ
ਉਹ ਆਸਥਾ ਨਾਲ ਮੱਥਾ ਵੀ, ਪੈਸਿਆਂ ਦਾ ਵੀ ਮੱਥਾ ਟੇਕਦੇ ਜੀ, ਨਾਲ ਤਿਲਕ ਵਗੈਰਾ ਕਰਦੇ ਆ, ਨਾਲ ਮੱਥਾ ਟੇਕ ਕੇ ਆਪਦੀ ਮਨੋਕਾਮਨਾ ਮੰਗਦੇ ਆ ਜੀ, ਪੂਰੀਆਂ ਕਰਦੇ ਆ।
ਕੀ ਲੱਗਦਾ ਹੈਗਾ ਤੁਹਾਨੂੰ ਕਿ ਇਹ ਕੁਦਰਤ ਦਾ ਕਰਿਸ਼ਮਾ ਹੈ ਜਾਂ ਫਿਰ ਕੋਈ ਹੋਰ?
ਇਹ ਸਾਡੇ ਵਾਈਸ ਪ੍ਰਧਾਨ ਜੀ ਹੈ, ਉਹ ਸੇਵਾਦਾਰ ਸਾਡੇ ਰਾਈਟ, ਉਹ ਦੇਖੋ
ਅਸੀਂ ਇਹਨੂੰ ਕੁਦਰਤ ਦਾ ਕਰਿਸ਼ਮਾ ਮੰਨਦੇ ਹਾਂ ਜੀ ਸਾਡੀ ਗਊ।
ਇੱਕ ਮਿੰਟ ਜੀ, ਕੀ ਨਾਮ ਕੀ ਤੁਹਾਡਾ ਜੀ?
ਪਿਆਰੋ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਟੇਸ਼ਨ ਬਸਤੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜੋ ਬੱਚੀ ਨੇ ਇੱਕ ਜਨਮ ਲਿਆ ਹੈਗਾ ਤੇ ਤੁਸੀਂ ਆਏ ਹੋ?
ਅਸੀਂ ਆਏ ਹਾਂ ਦੇਖਣ ਵੀ ਦੇਖੋ ਵੀ ਕੀ ਸਤਯੁਗ ਆ ਕਿ ਕਲਯੁਗ ਆ, ਵੀ ਕੀ ਬਣ ਕੇ ਆਇਆ ਦੇਵਤਾ ਕਿ ਕੀ ਆ, ਵੀ ਆਏ ਤੇ ਮੈਂ ਵੀ ਲੋਕ ਸੁਣੀ ਤਾਂ ਅਸੀਂ ਦੇਖਣ ਆਏ
ਸਾਡੇ ਵਾਈਸ ਪ੍ਰਧਾਨ ਜੀ ਹੈ, ਉਹ ਸੇਵਾਦਾਰ ਸਾਡੇ ਰਾਈਟ, ਉਹ ਦੇਖੋ ਉਧਰ ਮੂੰਹ ਚੱਲ ਪਿਆ, ਉਹ ਉਧਰ ਪਰਲੇ ਪਾਸੇ ਉਹ ਵੀ ਨਾਲ ਚੱਲ ਪਿਆ।
ਤੇ ਨਤਮਸਤਕ ਹੋਣ ਵਾਲੀ ਤੁਹਾਨੂੰ ਲੱਗਦੀ ਹੈ ਕਿ ਲੋਕ ਮੱਥਾ ਟੇਕ ਰਹੇ ਨੇ ਲੋਕ ਤੇ ਕਈ ਲੋਕ ਇੱਥੋਂ ਕਰਿਸ਼ਮਾ।
ਕਈ ਲੋਕ ਮੱਥਾ ਟੇਕ ਰਹੇ ਨੇ, ਅਸੀਂ ਮੱਥਾ ਟੇਕਣ ਹੀ ਆਏ ਆ ਵੀ ਦੇਖੋ ਵੀ ਪ੍ਰਮਾਤਮਾ ਸਤਬੁੱਧੀ ਦੇਵੇ ਹਰ ਇੱਕ ਨੂੰ। ਤੇ ਐਸਾ ਨਾ ਨਹੀਂ ਜੀ, ਨਹੀਂ
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੇਖਿਆ ਇਦਾਂ ਦਾ?
ਆ ਦੇਖੋ,
ਨਹੀਂ
ਪਹਿਲਾਂ ਕਦੇ?
ਆ ਦੇਖੋ ਜੀ, ਆਹ ਦੋਨੇ ਮੂੰਹ ਚੱਲ ਰਹੇ ਜੀ।
ਦੇਖਿਆ, ਨਹੀਂ ਦੇਖਿਆ।
ਕੀ ਨਾਂ ਕੀ ਸਰ?
ਮੈਂ ਦੀਪਕ ਨਾਗਪਾਲ ਜੀ। ਉਧਰ ਦੁੱਧ ਪੀ ਰਿਹਾ, ਇੱਧਰ ਮੂੰਹ ਚੱਲ ਰਿਹਾ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਇਸ?
ਮੈਨੂੰ ਪ੍ਰਧਾਨ ਜੀ ਨੇ ਆਖਿਆ ਸੀ, ਕਹਿੰਦੇ ਨਾਗਪਾਲ ਜੀ, ਕਹਿੰਦੇ ਆਪਣੇ ਦੋ ਮੂੰਹ ਹੁਣ ਤੇ ਦੋ ਕੰਨ ਚਾਰ ਅੱਖਾਂ ਵਾਲੇ ਗਊ ਪੈਦਾ, ਵੱਛੀ ਪੈਦਾ ਹੋਈ ਹੈ। ਦੇਖੋ ਜੀ, ਮੈਂ ਨਹੀਂ ਯਕੀਨ ਮੰਨਦਾ ਕਿਸੇ ਤੇ ਜਿੰਨਾ ਖੁਦ ਨਾ ਦੇਖਿਆ ਜਾਵੇ। ਮੈਂ ਆਇਆ, ਮੈਂ ਦੇਖਿਆ, ਮੈਂ ਤਾਂ ਉਹਦੇ ਕ੍ਰਿਸ਼ਨ ਭਗਵਾਨ ਨੇ ਸਾਡੀ ਮੰਡੀ ਦਾ ਮਿਹਰ ਹੀ ਕਰਤੀ ਜੀ। ਇਹ ਕ੍ਰਿਸ਼ਨ ਭਗਵਾਨ ਦੀ ਕਿਰਪਾ ਜੀ, ਕ੍ਰਿਸ਼ਨ ਭਗਵਾਨ ਦੀ ਉਮਰ ਵਧਾਵੇ, ਸਾਡੀ ਉਮਰ ਵੀ ਲਾ ਦੇ ਸਕਦੀ ਜੀ। ਆਪਾਂ ਤਾਂ ਐਂ ਕਹਿੰਦੇ ਜੀ, ਇਹ ਇੱਥੇ ਪੂਰੀ ਉਮਰ ਕੱਟ ਕੇ ਜਾਵੇ ਜੀ। ਮੈਂ ਕਹਿੰਦਾ ਮੇਰੇ ਤੁਹਾਨੂੰ ਮੈਂ ਕਾਲ ਕੀਤੀ, ਸਰ ਆਓ ਜੀ, ਮਾੜਾ ਜਿਹਾ ਦੇਖੋ ਜੀ ਆ ਕੇ, ਲੋਕਾਂ ਨੂੰ ਪਤਾ ਲੱਗੇ ਭਗਵਾਨ ਹੈਗਾ ਧਰਤੀ ਤੇ, ਕੋਈ ਨਹੀਂ ਹੈਗਾ ਭਗਵਾਨ, ਸਭ ਕੁਝ ਹੈਗਾ ਜੀ ਇੱਥੇ।
ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਕੁਛ
ਨਾਮ ਸਭ ਕੁਝ ਹੈ। ਇਸੇ ਬੱਚੇ ਦਾ, ਵੱਛੀ ਦਾ, ਇਹਦੀ ਮਾਂ ਦਾ ਦੁੱਧ ਇਸੇ ਨੂੰ ਪਿਆਇਆ ਜਾਂਦਾ ਸ਼ੀਸ਼ੀ ਨਾਲ। ਹੁਣ ਸ਼ੀਸ਼ੀ ਨਾਲ ਦੇਖ ਲਓ ਜੀ, ਦੁੱਧ ਪਿਆ ਰਹੇ ਆ ਸਾਡੇ ਰਾਮਾ ਜੀ। ਦੇਖੋ ਜੀ, ਦੋਨੇ ਮੂੰਹ ਚੱਲਦੇ ਆ।
ਨਹੀਂ।
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ।